ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਪੰਜਾਬ ਦੇ ਇੱਕ ਬਹੁਤ ਪੁਰਾਣੇ ਸਿਆਸਤਦਾਨ, ਇੱਕ ਨੇਕ ਸਿਆਸਤਦਾਨ, ਇੱਕ ਓਨੈਸਟ ਸਿਆਸਤਦਾਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਕੀਤਾ, ਇੱਕ ਰੈਪੂਟੇਸ਼ਨ ਕਮਾਈ। ਮੈਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਜੀ ਦੀ ਗੱਲ ਕਰ ਰਿਹਾ, ਜੋ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਬਣਾਈ, ਉਹਦੇ ਪ੍ਰਧਾਨ ਵੀ ਸੀ ਤੇ ਆਮ ਆਦਮੀ ਪਾਰਟੀ ਖੜੀ ਕਰਨ ਵਾਸ ਵਿੱਚ ਮੈਨੂੰ ਲੱਗਦਾ ਵੱਡਾ, ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਸੀ। ਇਹਨਾਂ ਦੀ ਇਮੇਜ ਕਰਕੇ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਬਲ ਮਿਲਿਆ। ਜਦੋਂ ਆਮ ਆਦਮੀ ਪਾਰਟੀ ਨੇ ਇਹਨਾਂ ਨਾਲ ਧੋਖਾ ਦਿੱਤਾ, ਅਸੂਲਾਂ ਨਾਲ ਧੋਖਾ ਦਿੱਤਾ, ਜਿਸ ਅਸੂਲ ਤੇ ਬਣੀ ਸੀ ਉਹਦੇ ਉਲਟ ਗਏ, ਸਰਦਾਰ ਸੁੱਚਾ ਸਿੰਘ ਛੋਟੇਪੁਰ ਜੀ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਫਿਰ ਉਹਨਾਂ ਨੇ ਛੱਡਿਆ। ਤੁਸੀਂ ਦੇਖਿਆ ਹੋਣਾ, ਉਸੇ ਦਿਨ ਆਮ ਆਦਮੀ ਪਾਰਟੀ ਡਿੱਗ ਪਈ ਸੀ। ਉਹਨਾਂ ਦੇ ਨਾਲ ਅੱਜ ਵੱਖ-ਵੱਖ ਡਿਸਟ੍ਰਿਕਟ ਦੇ, ਮੈਂ ਕਹਿੰਦਾ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਹੈ। ਅੱਜ ਸਾਰੇ ਹੀ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਦੇ ਪੁਰਾਣੇ ਜਾਂ ਹੁਣ ਨਵੇਂ ਜਿਹੜੇ ਇਹਨਾਂ ਦੇ ਕੋਈ ਪ੍ਰੈਜ਼ੀਡੈਂਟ ਹੈ, ਕੋਈ ਅਹੁਦੇਦਾਰ ਹੈ, ਕੋਈ ਮੇਨ ਟੀਮ ਹੈ, ਸਾਰੀ ਇਹਨਾਂ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਿਲ ਹੋਈ ਹੈ। ਸਾਨੂੰ ਬੜਾ ਬਲ ਮਿਲਿਆ। ਜਦੋਂ ਮੇਰੇ ਨਾਲ ਵਿਚਾਰਾਂ ਚੱਲ ਰਹੀਆਂ ਸੀ, ਮੈਨੂੰ ਕਹਿ ਰਹੇ ਸੀ ਕਿ ਪੰਥ ਤੇ ਪੰਜਾਬ ਦੀ ਇਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਅੱਜ ਚਾਰੋਂ ਤਰਫ ਪੰਜਾਬੀਆਂ ਤੇ ਹਮਲੇ ਹੋ ਰਹੇ ਆ ਤੇ ਜਿਹੜੀ ਸੋਚ ਲੈ ਕੇ ਆਮ ਆਦਮੀ ਪਾਰਟੀ ਚੱਲੀ ਸੀ, ਉਹ ਸੋਚ ਹੁਣ ਉਹ ਨਹੀਂ ਰਹੀ। ਤੁਸੀਂ ਦੇਖਿਆ ਹੋਣਾ ਕਿ ਜਦੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਸੀ, ਜਿੰਨੇ ਲੀਡਰ ਹੈ ਸੈਂਟਰ ਤੇ ਸੀ, ਸਾਰੇ ਹੀ ਭਜਾ ਤੇ ਕੇਜਰੀਵਾਲ ਨੇ। ਡਿਕਟੇਟਰਸ਼ਿਪ ਕਰਕੇ ਉਹ ਕਹਿੰਦਾ ਜਾਂ ਮੈਨੂੰ ਮੰਨੋ ਜਾਂ ਦਰਵਾਜ਼ਾ ਦੇਖੋ। ਕਿੰਨੇ ਜਿਹੜੀ ਟੀਮ ਬਣਾਈ ਸੀ ਉਦੋਂ ਅੰਨਾ ਹਜ਼ਾਰੇ ਜੀ ਦੀ ਟੀਮ ਜਿਹੜੀ ਬਣੀ ਸੀ, ਓਰੀਜਨਲ ਟੀਮ, ਉੱਥੇ ਬਹੁਤ ਲੋਕ ਸੀ, ਅਸੂਲੀ ਲੋਕ ਸੀ, ਪਰ ਉਹਨਾਂ ਨੇ ਸਾਰਿਆਂ ਨੂੰ ਕੱਢ ਦਿੱਤਾ। ਤੇ ਅੱਜ ਸੋ ਮੈਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਜੀ ਨੂੰ ਜੀ ਆਇਆਂ ਕਹਿੰਦਾ। ਪੁਰਾਣੇ ਟਕਸਾਲੀ ਅਕਾਲੀ ਮੈਂ ਕਹਿ ਸਕਦਾ, ਮੇਥੋਂ ਵੀ ਪਹਿਲੇ ਦੇ।
ਸੋ ਇਸ ਕਰਕੇ ਸਾਨੂੰ ਮਾਝੇ 'ਚ ਤਾਂ ਬਹੁਤ ਬਲ ਮਿਲਿਆ ਹੀ ਮਿਲਿਆ, ਪਰ ਪੂਰੇ ਪੰਜਾਬ 'ਚ ਤੁਸੀਂ ਦੇਖਿਆ ਹੋਣਾ ਪਿੱਛੇ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਦੋਨੋਂ ਸਾਈਡ ਦੇਖ ਲਓ, ਜਿੰਨੇ ਇਹਨਾਂ ਦੇ ਪ੍ਰੋਮਿਨੈਂਟ ਜਿੰਨੇ ਸਾਰੇ ਚਾਹੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸਰੋਪਾ ਦੇਵਾਂਗੇ। ਤੇ ਮੈਂ ਇੱਕ ਤਾਂ ਮੈਂ ਇਹਨਾਂ ਨੂੰ ਮਾਨ ਦੇ ਤੌਰ ਤੇ ਇਹਨਾਂ ਨੂੰ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਬਣਾ ਰਿਹਾ। ਇੱਕ ਇਹਨਾਂ ਨੂੰ ਅਸੀਂ ਬਟਾਲਾ ਸੀਟ ਤੋਂ ਆ ਸਾਡੇ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦੇ ਉਮੀਦਵਾਰ ਹੋਣਗੇ। ਮੈਂ ਹੁਣ ਬੇਨਤੀ ਕਰਾਂਗਾ ਕਿ ਛੋਟੇਪੁਰ ਸਾਹਿਬ ਕੋਈ ਆਪਣੇ ਵਿਚਾਰ ਦੱਸਣ। ਉਹ ਰੱਖ ਲਓ, ਉਹ ਜਾਂ ਇੱਧਰ।
ਸਤਿਕਾਰਯੋਗ ਪ੍ਰਧਾਨ ਸਾਹਿਬ, ਮੇਰੇ ਬਹੁਤ ਪਿਆਰੇ ਸਾਥੀ ਲੋਧੀ ਨੰਗਲ ਜੀ, ਬੱਬੇ ਵਾਲੀ ਸਾਹਿਬ ਤੇ ਮੀਡੀਆ ਵਾਲੇ ਭਰਾਓ, ਅੱਜ ਮੈਨੂੰ ਆਪਣੇ ਪੁਰਾਣੇ ਘਰ ਵਿੱਚ ਆ ਕੇ ਬਹੁਤ ਖੁਸ਼ੀ ਹੋਈ ਹੈ। ਉਹਦਾ ਰੀਜ਼ਨ ਹੈ ਕਿ ਮੈਂ ਪਿਛਲੇ ਪੰਜ ਸਾਲ ਚੁੱਪ ਕਰਕੇ ਬੈਠਾ ਰਿਹਾ। ਆਮ ਆਦਮੀ ਪਾਰਟੀ ਦੀ ਜਿਵੇਂ ਗਏ ਸੀ, ਜਿਵੇਂ ਖੜਿਆ ਕੀਤਾ ਸੀ, ਉਹ ਪ੍ਰਧਾਨ ਸਾਹਿਬ ਨੇ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ। ਅੱਜ ਪੰਜਾਬ ਨੂੰ ਲੋੜ ਹੈ ਪੰਥ ਨੂੰ, ਪੰਜਾਬ ਨੂੰ ਬਚਾਉਣ ਦੀ। ਪੰਜਾਬ ਤੇ ਬਹੁਤ ਬਾਹਰੀ ਹਮਲੇ ਹੋ ਰਹੇ ਨੇ, ਪੰਜਾਬ ਨੂੰ ਕਮਜ਼ੋਰ ਕਰਨ ਦੀਆਂ ਬਹੁਤ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਰੀਜਨਲ ਪਾਰਟੀ ਹੀ, ਜਿਸ ਪਾਰਟੀ ਦਾ ਬੜਾ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਨਾਲ ਭਰਿਆ ਪਿਆ, ਪੰਜਾਬ 'ਚ ਜੋ ਕੁਝ ਵੀ ਅੱਜ ਤੱਕ ਹੋਇਆ ਉਹ ਰੀਜਨਲ ਪਾਰਟੀ ਦੀ ਬਦੌਲਤ ਹੋਇਆ। ਪੰਜਾਬ ਨਾਲ ਹਮੇਸ਼ਾ ਲੰਬੇ ਸਮੇਂ ਤੋਂ ਵਿਤਕਰਾ ਹੁੰਦਾ ਆਇਆ। ਬੋਲੀ ਦੇ ਆਧਾਰ ਤੇ ਸੂਬੇ ਬਣੇ, ਪੰਜਾਬ ਨਾਲ ਉਦੋਂ ਵੀ ਵਿਤਕਰਾ ਹੋਇਆ। ਨਾ ਪੰਜਾਬ ਦੀ ਕੈਪੀਟਲ ਹੈ, ਨਾ ਪੰਜਾਬ ਦੇ ਜਿੰਨੇ ਪੰਜਾਬੀ ਸਪੀਕਿੰਗ ਏਰੀਏ ਸੀ ਉਹ ਵੀ ਪੰਜਾਬ ਤੋਂ ਬਾਹਰ ਰੱਖੇ ਗਏ। ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਬਣਾਈ ਸੀ, ਉਹ ਸਾਡੇ ਨਾਲੋਂ ਬਹੁਤ ਸਿਆਣੇ ਸੀ, ਬਹੁਤ ਇਮਾਨਦਾਰ ਸੀ, ਬੜੇ ਫੋਰਸਾਈਟਡ ਸਨ।
ਉਹਨਾਂ ਨੇ ਸਮਝਿਆ ਸੀ ਕਿ ਜਿਹੜੀਆਂ ਮਿਨੋਰਟੀ ਨੇ, ਘੱਟ ਗਿਣਤੀਆਂ ਨੇ, ਇਹਨਾਂ ਦੀ ਰੱਖਿਆ ਜਿਹੜੀ ਹੈ ਉਹ ਅਕਾਲੀ ਦਲ ਬਣਾ ਕੇ ਹੀ ਹੋ ਸਕਦੀ ਹੈ। ਇਹੀ ਇੱਕ ਪਾਰਟੀ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ। ਅਸ- ਅਸੀਂ ਇਹਨੂੰ ਪੰਥਕ ਪਾਰਟੀ ਕਹਿੰਦੇ ਆ। ਪੰਥਕ ਪਾਰਟੀ ਦਾ ਮਤਲਬ ਇਹ ਨਹੀਂ ਹੈ ਕਿ ਵੀ ਇਹ ਕੇਵਲ ਸਿੱਖਾਂ ਦੀ ਪਾਰਟੀ ਹੈ। ਅਸੀਂ ਸਵੇਰ ਸ਼ਾਮ ਗੁਰੂ ਘਰਾਂ ਵਿੱਚ ਅਰਦਾਸ ਤੋਂ ਉਪਰੰਤ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ। ਇਸ ਕਰਕੇ ਮੈਂ ਮਹਿਸੂਸ ਕੀਤਾ ਕਿ ਅੱਜ ਸਾਨੂੰ ਸਾਨੂੰ ਪੰਥ ਦੀ ਲੋੜ ਹੈ, ਪੰਜਾਬ ਦੀ ਲੋੜ ਹੈ ਤੇ ਪੰਜਾਬ ਤੇ ਪੰਥ ਨੂੰ ਸਾਡੀ ਸੇਵਾਵਾਂ ਦੀ ਲੋੜ ਹੈ, ਸਾਡੇ ਚੌਕੀਦਾਰੇ ਦੀ ਲੋੜ ਹੈ। ਇਸ ਕਰਕੇ ਮੈਂ ਇਸ ਪਾਰਟੀ ਦੇ ਵਿੱਚ ਆਇਆ। ਜੋ ਪ੍ਰਧਾਨ ਸਾਹਿਬ ਸਮੇਂ-ਸਮੇਂ ਤੇ ਸਾਨੂੰ ਆਦੇਸ਼ ਦੇਣਗੇ, ਅਸੀਂ ਦਿਆਨਤਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗੇ। ਮੇਰਾ ਚਾਲੀ ਪੰਤਾਲੀ ਸਾਲ ਦਾ ਜਿਹੜਾ ਪੋਲੀਟੀਕਲ ਕੈਰੀਅਰ ਆ, ਉਹ ਸਾਰੇ ਵੀਰਾਂ ਨੂੰ ਬਹੁਤ ਵਾਰੀ ਤੁਹਾਡੇ ਨਾਲ ਆਲਰੇਡੀ ਮੈਂ ਸ਼ੇਅਰ ਕਰ ਚੁੱਕਾ। ਮੈਂ ਜਦ ਤੱਕ ਵੀ ਜਿੰਦਾ ਹਾਂ, ਮੇਰੀ ਤੁਹਾਨੂੰ ਕਦੀ ਕੋਈ ਉਲਾਂਭਾ ਨਹੀਂ ਆਊਗਾ। ਕਦੀ ਤੁਸੀਂ ਇਹ ਨਹੀਂ ਸੁਣੋਗੇ ਵੀ ਕਿਸੇ ਦੇ ਨਾਲ ਧੱਕਾ ਕੀਤਾ, ਕਿਸੇ ਨਾਲ ਮਾੜਾ ਕੀਤਾ। ਪਰਮਾਤਮਾ ਕੋਲੋਂ ਡਰ ਕੇ ਪੰਜਾਬੀਆਂ ਦੀ ਸੇਵਾ ਕਰਨਾ ਚਾਹੁੰਦੇ ਹਾਂ, ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਔਰ ਮੈਂ ਅੱਜ ਬਾਕੀ ਵੀਰਾਂ ਨੂੰ ਵੀ ਕਹਾਂਗਾ ਕਿ ਅਸੀਂ ਬਹੁਤ ਇੱਧਰ ਉੱਧਰ ਜਾ ਕੇ ਦੇਖ ਲਿਆ, ਜੇ ਪੰਜਾਬ ਬਚ ਸਕਦਾ ਹੈ, ਤਾਂ ਇਹੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ। ਜਿਹੜੇ ਭਰਾ ਸਾਡੇ ਘਰਾਂ 'ਚ ਬੈਠੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਉਹਨਾਂ ਤੱਕ ਲੈਣ ਵੀ ਜਾਵਾਂਗਾ। ਮੈਂ ਵੱਡੇ ਬਾਦਲ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਉਹਨਾਂ ਦੇ ਘਰੇ ਜਾਓ। ਜਿਹੜੇ ਕੋਈ ਨਾਰਾਜ਼ ਨੇ, ਭਰਾ ਭਰਾਵਾਂ ਨਾਲ ਨਾਰਾਜ਼ ਹੋ ਜਾਂਦੇ ਆ, ਪਰ ਜਦੋਂ ਪਰਿਵਾਰ ਤੇ ਬਿਪਤਾ ਬਣਦੀ ਹੈ, ਫਿਰ ਸਾਰੇ ਇਕੱਠੇ ਹੁੰਦੇ ਆ। ਅੱਜ ਪਰਿਵਾਰ ਤੇ, ਪੰਜਾਬੀ ਪਰਿਵਾਰ ਤੇ ਬਿਪਤਾ ਬਣੀ ਜੀ, ਇਸ ਕਰਕੇ ਅਸੀਂ ਸਾਰੇ ਇਸ ਪਾਸੇ ਨੂੰ ਆਏ ਆ। ਔਰ ਮੇਰਾ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੀ ਪੁਰਾਣੀ ਪਾਰਟੀ ਦੇ ਵਿੱਚ ਆਇਆ, ਜੋ ਸਾਡੇ ਬਜ਼ੁਰਗਾਂ ਨੇ ਜਿਹਦੇ ਵਿੱਚ ਬੜੀਆਂ ਕੁਰਬਾਨੀਆਂ ਕੀਤੀਆਂ। ਬਹੁਤ ਬਹੁਤ
ਜੀ, ਕੀ ਫਿਊਚਰ ਦੇਖਦੇ ਹੋ ਆਮ ਆਦਮੀ ਪਾਰਟੀ ਦਾ ਤੁਸੀਂ?
ਆਮ ਆਦਮੀ ਪਾਰਟੀ ਦਾ ਜੀ ਕਹਿਣੀ ਤੇ ਕਥਨੀ ਦਾ ਬਹੁਤ ਫਰਕ ਹੈ। ਆਮ ਆਦਮੀ ਪਾਰਟੀ ਗੱਲਾਂ ਤੇ ਇਹ ਕਰਦੀ ਸੀ ਭਈ ਇਸ ਪਾਰਟੀ ਦੇ ਵਿੱਚ ਕੋਈ ਅਹ, ਵੱਡਾ ਨਿੱਕਾ ਨਹੀਂ ਦੇਖਿਆ ਜਾ, ਕੰਮ ਦੇਖਿਆ ਜਾਊਗਾ, ਕੰਮ ਨੂੰ ਪਹਿਲ ਦਿੱਤੀ ਜਾਊਗੀ, ਇਮਾਨਦਾਰੀ ਨੂੰ ਪਹਿਲ ਦਿੱਤੀ ਜਾਊਗੀ, ਰਾਮ ਰਾਜ ਹੋਊਗਾ, ਇੱਥੇ ਕੰਮ ਕਰਨ ਵਾਲੇ ਬੰਦੇ ਜਿਹੜੇ ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ। ਪਰ ਮੈਂ ਜਦੋਂ ਦੇਖਿਆ, ਉਹਦੇ ਵਿੱਚ ਪਾਰਟੀ ਵਾਸਤੇ ਦਿਨ ਰਾਤ ਆਪਾਂ ਮਿਹਨਤ ਕੀਤੀ। ਮੈਂ ਅਠਾਰਾਂ ਘੰਟਿਆਂ, ਚੌਵੀ ਘੰਟਿਆਂ ਚੋਂ ਅਠਾਰਾਂ ਅਠਾਰਾਂ ਘੰਟੇ ਸੜਕ ਤੇ ਰਹਿੰਦਾ ਸੀ। ਇੱਕ ਇੱਕ ਦਿਨ ਚ ਦਸ ਪੰਦਰਾਂ ਪੰਦਰਾਂ ਮੀਟਿੰਗਾਂ ਕਰਦਾ ਸੀ, ਸੌ ਸੌ ਦੋ ਦੋ ਸੌ ਟੈਲੀਫੋਨ ਸੁਣਦਾ ਸੀ। ਲੋਕਾਂ 'ਚ ਬੜਾ ਉਤਸ਼ਾਹ ਸੀ, ਪਰ ਲੀਡਰਸ਼ਿਪ ਤੋਂ ਲੋਕਾਂ ਨੂੰ ਬਹੁਤ ਨਿਰਾਸ਼ਾ ਹੋਈ। ਜਦੋਂ ਵਕਤ ਆਇਆ ਲੋਕਾਂ ਨੂੰ ਨਿਵਾਜਣ ਦਾ, ਜਿਨ੍ਹਾਂ ਨੇ ਆਪਣੇ ਘਰ-ਬਾਰ ਛੱਡ ਕੇ ਕੰਮ ਕੀਤੇ ਸੀ, ਉਦੋਂ ਫਿਰ ਪੈਸੇ ਲੈ ਲੈ ਕੇ, ਫਿਰ ਵੱਡਾ ਛੋਟਾ ਵੇਖ ਕੇ।
ਜਿਹੜੇ ਆਮ ਬੰਦੇ ਵਰਕਰ ਸੀਗੇ, ਉਹਨਾਂ ਸਾਰਿਆਂ ਨੂੰ ਇਗਨੋਰ ਕੀਤਾ ਗਿਆ। ਤੇ ਫਿਰ ਮੇਰਾ ਉਹਨਾਂ ਤੋਂ ਉਸ ਵੇਲੇ ਮਨ ਖੱਟਾ ਹੋ ਗਿਆ ਸੀ। ਉਹ ਪੰਜਾਬ ਦੇ ਵਿੱਚ ਸਾਡਾ ਪਾਣੀ ਸਾਡੀ ਲਾਈਫ ਲਾਈਨ ਆ। ਅਸੀਂ ਜਦੋਂ ਆਪਣੇ ਉਸ ਲੀਡਰ ਨੂੰ ਕਹਿੰਦੇ ਸਾਂ ਵੀ ਪੰਜਾਬ ਦੇ ਮਸਲਿਆਂ ਤੇ ਤੁਸੀਂ ਗੱਲ ਨਾ ਕਰਿਆ ਕਰੋ, ਤੁਸੀਂ ਨੈਸ਼ਨਲ ਲੀਡਰ ਜੇ, ਇਹ ਸਾਨੂੰ ਸਟੇਟ ਵਾਲਿਆਂ ਨੂੰ ਅਸੀਂ ਬੋਲਣਾ, ਕਿਉਂਕਿ ਅਸੀਂ ਪੰਜਾਬ ਦਾ ਪਾਣੀ ਛੱਡ ਨਹੀਂ ਸਕਦੇ, ਤੁਹਾਡਾ ਇੰਟਰਸਟ ਹਰਿਆਣਾ ਵੀ ਹੈ, ਤੁਹਾਡਾ ਦਿੱਲੀ ਵੀ ਹੈ, ਤੇ ਤੁਸੀਂ ਇੱਥੇ ਨਾ ਬੋਲਿਆ ਕਰੋ। ਤੇ ਸਾਨੂੰ ਕਹਿੰਦਾ ਜੀ ਪਾਣੀ ਛੋੜੋ, ਪਾਣੀ ਛੋੜੋ, ਸਿਆਸਤ ਕਰੋ। ਮੈਂ ਕਿਹਾ ਜੀ ਪਾਣੀ ਤੋਂ ਬਿਨਾਂ ਸਾਡੀ ਸਿਆਸਤ ਕਾਹਦੀ ਹੈ? ਅਸੀਂ ਕੋਈ ਅਹੁਦਿਆਂ ਵਾਸਤੇ ਲੜ ਰਹੇ ਹਾਂ? ਜੇ ਸਾਡੇ ਪੰਜਾਬ ਹੀ ਬੰਜਰ ਹੋ ਗਿਆ, ਪੰਜਾਬ ਹੀ ਰੇਗਿਸਤਾਨ ਬਣ ਗਿਆ, ਤੇ ਫਿਰ ਅਸੀਂ ਸਿਆਸਤ ਚੋਂ ਲੈਣਾ ਕੀ ਹੈ? ਸੋ
ਸੁੱਚਾ ਸਿੰਘ ਜੀ, ਤੁਹਾਡੇ ਤੇ ਇਲਜ਼ਾਮ ਉਦੋਂ ਕੇਜਰੀਵਾਲ ਨੇ ਇਹ ਲਾਇਆ ਸੀ ਕਿ ਬਾਹਰੋਂ ਜਿਹੜਾ ਪੈਸਾ ਆਇਆ, ਉਹਦੇ ਵਿੱਚੋਂ ਤੁਸੀਂ ਪੈਸਾ ਖਾ ਲਿਆ। ਇੱਕ ਇੱਕ ਮਿੰਟ, ਆਪਾਂ ਆਪਾਂ ਤੁਹਾਨੂੰ ਡੇਰਾਬੱਸੀ ਜਾ ਕੇ ਇੰਟਰਵਿਊ ਵੀ ਕੀਤਾ ਕੀਤਾ ਸੀ।
ਮੈਂ ਕਰੋ ਗੱਲ। ਹਾਂਜੀ ਹਾਂਜੀ ਮਿਲੇ ਜੀ ਜੀ ਜੀ
ਤੁਸੀਂ ਇਹ ਸੱਚ ਦੱਸਿਆ ਸੀ ਕਿ ਜਿਹੜਾ ਪੈਸਾ ਆਇਆ ਉਹ ਮੈਂ ਇਹਨਾਂ ਦੀ ਬਿਹਤਰੀ ਵਾਸਤੇ ਹੀ ਆਪਣੇ ਕੋਲ ਰੱਖ ਕੇ ਬਾਕੀ ਜਮ੍ਹਾਂ ਕਰਾ ਆਇਆ ਸੀ, ਬਾਕੀ ਜਮ੍ਹਾਂ ਕਰਾ ਆਇਆ ਸੀ।
ਹਾਂ, ਨਹੀਂ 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 ਨਹੀਂ, ਉਹ ਨਹੀਂ ਜੀ, ਮੇਰੀ ਗੱਲ ਸੁਣੋ। ਮੈਂ ਤਾਂ ਕਸਮ ਖਾਨਾ ਕਿ ਮੈਂ ਬਾਹਰ ਦਾ ਪੈਸਾ ਹਾਲ ਤੱਕ ਵੇਖਿਆ ਨਹੀਂ ਵੀ ਡਾਲਰ ਪਾਉਂਡ ਹੁੰਦਾ ਕਿਹੋ ਜਿਹਾ ਵਾ। ਤੁਸੀਂ ਕਹਿੰਦੇ ਮੇਰੇ ਕੋਲ ਆਇਆ, ਮੇਰਾ ਤੇ ਇੱਥੇ ਅਕਾਊਂਟ ਹੀ ਕੋਈ ਨਹੀਂ ਸੀ ਪੰਜਾਬ 'ਚ। ਮੈਂ ਪਾਰਟੀ ਦਾ ਪ੍ਰਧਾਨ ਸਾਂ, ਪਰ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਕੋਈ ਅਕਾਊਂਟ ਨਹੀਂ ਸੀ।
ਕਿੱਥੇ ਸੀਗੇ?
ਅਕਾਊਂਟ ਸਾਰੇ ਦਿੱਲੀ ਸੀਗੇ। ਜਿੰਨਾ ਪੈਸਾ ਬਾਹਰੋਂ ਆਇਆ ਉਹ ਦਿੱਲੀ ਗਿਆ ਸਿੱਧਾ। ਮੈਂ ਤਾਂ ਬਾਹਰ ਗਿਆ ਹੀ ਨਹੀਂ। ਮੈਂ ਬਾਹਰ ਉਸ ਟਨਿਓਰ ਦੇ ਵਿੱਚ ਕਿਸੇ ਮੁਲਕ 'ਚ ਨਹੀਂ ਗਿਆ, ਨਾ ਮੇਰੇ ਕੋਲ ਪੈਸਾ ਆਇਆ। ਇੱਥੇ ਜਿਹੜਾ ਫੰਡ ਰੇਜ਼ਿੰਗ ਹੋਇਆ ਸੀ ਉਹ ਵੀ ਲੈ ਗਿਆ ਉਹ।
ਉਹਨੇ ਇਲਜ਼ਾਮ ਇਹ ਨਹੀਂ, ਉਹਨੇ ਇਲਜ਼ਾਮ ਇਹ ਲਾਇਆ ਸੀ ਕਿ ਜਿਹੜਾ ਬਾਹਰੋਂ ਪੈਸਾ ਆਇਆ ਉਹਦੇ ਵਿੱਚੋਂ ਸੁੱਚਾ ਸਿੰਘ
ਆਇਆ ਹੀ ਨਹੀਂ ਮੇਰੇ ਇੱਥੇ ਤਾਂ ਆਇਆ ਹੀ ਨਹੀਂ, ਪੰਜਾਬ 'ਚ ਤਾਂ ਪੈਸਾ ਹੀ ਨਹੀਂ ਆਇਆ, ਉਹ ਸਿੱਧਾ
ਉਹ ਜੋ ਮਰਜ਼ੀ ਕਹੀ ਜਾਏ।
ਤੁਸੀਂ ਡਿਮਾਂਡ ਤੁਸੀਂ ਡਿਮਾਂਡ ਕਰੇਂਗੇ ਵੀ ਈਡੀ ਨੂੰ ਇਹਦੀ ਇਨਵੈਸਟੀਗੇਟ ਕਰਨਾ ਚਾਹੀਦਾ?
ਦਿੱਲੀ ਚਲਾ ਗਿਆ। ਬਿਲਕੁਲ ਕਰਨੀ ਚਾਹੀਦੀ ਹੈ ਜੀ, ਬਿਲਕੁਲ ਕਰਨੀ ਚਾਹੀਦੀ ਹੈ। ਮੈਂ ਤਾਂ ਪੰਜਾਬ ਦੇ ਲੋਕਾਂ ਕੋਲ ਰੁਪਈਆ ਰੁਪਈਆ ਇਕੱਠਾ ਕਰਕੇ ਪੱਚੀ ਤੀਹ ਲੱਖ ਰੁਪਈਆ ਕੈਸ਼ ਦੇ ਕੇ ਆਇਆ ਸੀ ਉਹਨੂੰ।
ਸਤਾਈ ਲੱਖ
ਮੈਨੂੰ ਕੋਈ ਰਸੀਦ ਨਹੀਂ ਉਹਦੀ ਦਿੱਤੀ ਉਹਨੇ।
ਸਤਾਈ ਲੱਖ।
ਨਹੀਂ ਤਾਂ ਮੈਂ ਪਾਰਟੀਆਂ 'ਚ ਜਦੋਂ ਕੰਮ ਕਰਦਾ, ਅਕਾਲੀ ਦਲ 'ਚ ਅਸੀਂ ਪੈਸੇ ਜਮ੍ਹਾਂ ਕਰਾਉਂਦੇ ਰਹੇ ਹਾਂ। ਚਾਲੀ ਪਰਸੈਂਟ ਅਕਾਲੀ ਦਲ ਰੱਖਦਾ ਰਿਹਾ, ਸੱਠ ਪਰਸੈਂਟ ਜ਼ਿਲ੍ਹਿਆਂ ਨੂੰ ਦੇ ਦਿੰਦਾ ਸੀ, ਸਰਕਲਾਂ ਨੂੰ ਦੇ ਦਿੰਦਾ ਸੀ। ਤੇ ਥੱਲੇ ਵੀ ਕੰਮ ਕਰਨਾ, ਸਿਰਫ ਉੱਪਰਲੀ ਪਾਰਟੀ ਨਹੀਂ ਚਲਾਉਣੀ, ਥੱਲੇ ਕੰਮ ਤਾਂ ਵਰਕਰਾਂ ਨੇ ਕਰਨਾ। ਇਹਨੇ ਦਵਾਨੀ ਕਿਸੇ ਨੂੰ ਨਹੀਂ ਦਿੱਤੀ ਪੰਜਾਬ ਦੇ ਵਿੱਚ।
ਫਿਰ ਗਾਰੰਟੀਆਂ ਕਾਹਦੀਆਂ ਨੇ ਜੀ? ਜੇ ਗਾਰੰਟੀਆਂ ਦੇ ਰਿਹਾ ਕੇਜਰੀਵਾਲ।
ਹਾਂਜੀ ਯਾਰ, ਗਰੰਟੀਆਂ ਤਾਂ ਦਿੰਦੇ ਹੁੰਦੇ ਆ ਵੀ ਇਹ ਕੱਪੜਾ ਬੜਾ ਚੰਗਾ, ਸਾਲ ਬਾਅਦ ਪਟਣਾ ਹੈ, ਆਹ ਜੁੱਤੀ ਬੜੀ ਚੰਗੀ ਆ, ਇਹ ਦੋ ਸਾਲ ਬਾਅਦ ਟੁੱਟਣੀ ਆ। ਇਹ ਇਹਦੀਆਂ ਗਰੰਟੀਆਂ ਕਾਹਦੀਆਂ? ਗਰੰਟੀਆਂ ਤਾਂ ਉਹਦੇ ਐਮਐਲਏ ਕੋਈ ਨਹੀਂ ਰਿਹਾ, ਕਿਸੇ ਐਮਐਲਏ ਤੋਂ ਉਹਨੇ ਇਤਬਾਰ ਨਹੀਂ ਕੀਤਾ। ਵੀਹ ਐਮਐਲਏ ਸੀ, ਅੱਜ ਨੌ ਰਹਿ ਗਏ ਆ। ਕਾਹਦੀ ਗਰੰਟੀ ਦਿੰਦਾ? ਉਹ ਤਾਂ ਵੱਧ ਤੋਂ ਵੱਧ ਗੱਲਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਵਰਗਲਾਉਂਦਾ, ਆਪਣੇ ਪਿੱਛੇ ਲਾ ਕੇ ਗੁੰਮਰਾਹ ਕਰਕੇ ਵੋਟਾਂ ਲੈਣਾ ਚਾਹੁੰਦਾ। ਇਸ ਤਰ੍ਹਾਂ ਪੰਜਾਬ ਦੇ ਲੋਕ
ਤੁਹਾਨੂੰ ਲੱਗਦਾ ਉਹ ਆਪਦੇ ਆਪ ਨੂੰ ਦੇਖਦਾ ਸੀਐਮ ਦਾ ਚਿਹਰਾ?
ਕੇਵਲ ਤੇ ਕੇਵਲ ਉਹਨੂੰ ਆਪਣੇ ਤੋਂ ਗਾਂਹ ਦਿਸਦਾ ਹੀ ਕੱਖ ਨਹੀਂ। ਹੁਣ ਭਗਵੰਤ ਨੂੰ ਲਾਗੇ ਭਾਲ ਕੇ ਕਹਿੰਦਾ ਵੀ ਮੈਂ ਸਾਫ਼ ਚਿਹਰਾ ਲੱਭ ਰਿਹਾ, ਉਹਦੇ ਮਨ ਤੇ ਕੀ ਗੁਜ਼ਰਦੀ ਹੋਊਗੀ? ਉਹਨੂੰ ਕਿਸੇ ਵੇਖੋ ਨਾ, ਸੁਖਪਾਲ ਖਹਿਰਾ ਆਇਆ, ਉਹ ਉਹਨੂੰ ਚੰਗਾ ਨਹੀਂ ਲੱਗਦਾ, ਘੁੱਗੀ ਆਇਆ, ਉਹ ਉਹਨੂੰ ਨਹੀਂ ਚੰਗਾ ਲੱਗਦਾ, ਅਸੀਂ ਆਏ ਅਸੀਂ ਨਹੀਂ ਚੰਗਾ ਲੱਗਦੇ, ਜੋਗਿੰਦਰ ਯਾਦਵ ਨਹੀਂ ਚੰਗਾ ਲੱਗਦਾ, ਗਾਂਧੀ ਨਹੀਂ ਚੰਗਾ ਲੱਗਦਾ, ਖਾਲਸਾ ਨਹੀਂ ਚੰਗਾ ਲੱਗਦਾ, ਫਿਰ ਉਹਨੂੰ ਚੰਗਾ ਕਿਹੜਾ ਲੱਗਦਾ?
ਫੁਲਕਾ,
ਉਹ ਤਾਂ ਚਾਹੁੰਦਾ ਵੀ ਮੈਨੂੰ ਗੂਠਾ ਮਾਰ ਬੰਦਾ ਚਾਹੀਦਾ, ਜਿਹੜਾ ਜੇ ਮੈਂ ਕਹੀ ਜਾਂ ਵੀ ਦੇਣਾ ਤਾਂ ਦੇਣਾ, ਰਾਤ ਆ ਤਾਂ ਰਾਤ ਆ।
ਫੂਲਕਾ ਸਾਹਿਬ, ਫੁਲਕਾ।
ਇਹ ਕੋਈ ਜ਼ਮੀਰ ਵਾਲਾ ਬੰਦਾ ਕਰ ਸਕਦਾ? ਮੇਰੇ ਵਰਗਾ ਬੰਦਾ ਨਾਲ? ਮੈਂ ਤਾਂ ਤੁਹਾਡੇ ਸਾਹਮਣੇ ਕਿਹਾ ਸੀ ਵੀ ਮੈਂ ਜ਼ਿੰਦਗੀ 'ਚ ਜ਼ਿੰਦਗੀ 'ਚ ਕਿਸੇ ਪੋਲੀਟੀਕਲ ਪਾਰਟੀ ਕੋਲੋਂ, ਜਿਸ ਪਾਰਟੀ 'ਚ ਮੈਂ ਕੰਮ ਕਰਦਾ, ਜੇ ਦੂਜੀ ਪਾਰਟੀ ਕੋਲ ਦਵਾਨੀ ਵੀ ਲਈ ਹੋਵੇ ਤਾਂ ਮੇਰਾ ਕੱਖ ਨਾ ਰਹੇ।
ਕਿਸੇ ਲਈ ਫੂਲਕਾ
ਜੇ ਨਹੀਂ ਤੇ ਜਿਹੜੇ ਝੂਠੇ ਇਲਜ਼ਾਮ ਲਾਉਂਦੇ ਆ, ਗੁਰੂ ਰਾਮਦਾਸ ਉਹਨਾਂ ਦਾ ਕੱਖ ਨਾ ਰਹਿਣ ਦੇ। ਤੇ ਗੁਰੂ ਰਾਮਦਾਸ ਨੇ ਰਹਿਣ ਨਹੀਂ ਕੱਖ ਦਿੱਤਾ।
ਛੋਟੇਪੁਰ ਜੀ, ਉਹਨਾਂ ਨੇ ਦਿੱਲੀ ਦੇ ਦਿੱਲੀ ਦੇ ਆਗੂ ਜਿਹੜੇ ਵੱਡੇ ਆਏ, ਉਹਨਾਂ ਨੇ ਪਿਛਲੀ ਇਲੈਕਸ਼ਨ ਦੇ ਵਿੱਚ ਟਿਕਟਾਂ ਲੈ ਕੇ ਉਹਨਾਂ ਤੇ ਦੋਸ਼ ਲੱਗੇ ਵੀ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਤੇ ਔਰ ਉਹਨਾਂ ਨੇ ਹੋਟਲਾਂ ਦੇ ਵਿੱਚ ਰਹਿ ਕੇ ਪੰਜਾਬ ਨੂੰ ਹਰ ਤਰ੍ਹਾਂ ਲੁੱਟਿਆ।
ਹੂੰ ਬਿਲਕੁਲ।
ਤੇ ਉਹ ਤੁਸੀਂ ਅਹ, ਚੋਣਾਂ ਦੇ ਦੌਰਾਨ ਖੁਲਾਸੇ ਕਰੋਗੇ?
ਬਿਲਕੁਲ ਕਰਾਂਗੇ ਜੀ। ਮੈਂ ਤਾਂ ਪਹਿਲਾਂ ਵੀ ਖੁਲਾਸੇ ਕੀਤੇ ਆ, ਜਿੰਨੀ ਪ੍ਰੈਸ ਸਾਰੇ ਬੈਠੇ ਹੋ, ਮੇਰੇ ਖਿਆਲ ਆਪਾਂ ਕਈ ਵਾਰੀ ਫੇਸ ਟੂ ਫੇਸ ਹੋਏ ਆ, ਸਾਰੀਆਂ ਗੱਲਾਂ ਪਹਿਲਾਂ ਵੀ ਕੀਤੀਆਂ।
ਅੱਜ ਕੱਲ੍ਹ ਰਾਘਵ ਚੱਢਾ ਕਾਫੀ ਐਕਟਿਵ ਰਾਘਵ ਚੱਢਾ ਕਾਫੀ ਐਕਟਿਵ ਹੋਇਆ ਹੋਇਆ ਲੱਗ ਰਿਹਾ ਕਿ ਉਹ ਵੀ ਸੀਐਮ ਬਣਨਾ ਚਾਹੁੰਦਾ।
ਯਾਰ ਵੇਖੋ, ਜਦੋਂ ਚੀਮਾ ਤੇ ਭਗਵੰਤ ਲਾਗੇ ਬਹਾਲੇ ਹੁੰਦੇ ਆ ਤੇ ਇੱਕ ਦਿੱਲੀ ਦਾ ਐਮਐਲਏ ਜਿਹੜਾ ਉਹ ਪ੍ਰੈਸ ਕਾਨਫਰੰਸ ਕਰ ਰਿਹਾ ਹੁੰਦਾ ਤੇ ਬੜੀ ਸ਼ਰਮ ਆਉਂਦੀ ਆ ਵੀ ਪੰਜਾਬ ਨੂੰ ਕੀ ਸਮਝਦੇ ਆ ਬਾਹਰ ਵਾਲੇ। ਪੰਜਾਬ ਨੂੰ ਇੰਨਾ ਹੀ ਥੱਲੇ ਲੈ ਗਿਆ ਵੀ ਪੰਜਾਬ ਦੇ ਵਿੱਚ ਕੋਈ ਕੈਲੀਬਰ ਹੀ ਨਹੀਂ ਗਾ, ਪੰਜਾਬ ਦੇ ਬੰਦੇ ਨਹੀਂ ਠੀਕ। ਪੰਜਾਬ ਦੇ ਸਾਡੇ ਵਰਕਰ ਹੀਰਿਆਂ ਵਰਗੇ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਾਰਟੀ ਖੜੀ ਕੀਤੀ ਸੀ, ਉਹਨਾਂ ਨੇ ਕਿਸੇ ਤੇ ਇਤਬਾਰ ਨਹੀਂ ਕੀਤਾ।
ਸੁਖਬੀਰ ਜੀ,
ਇਸ ਕਰਕੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੇ ਲੋਕ ਕਦੇ ਐਕਸੈਪਟ ਨਹੀਂ ਕਰਦੇ।
ਸੁਖਬੀਰ ਜੀ, ਇੱਕ
ਪੰਜਾਬ ਜੇ ਸੇਫ ਹੈ, ਉਹ ਓਰੀਜਨਲ ਪਾਰਟੀਆਂ ਦੇ ਹੱਥਾਂ 'ਚ ਸੇਫ ਹੈ, ਅਕਾਲੀ ਦਲ ਦੇ ਹੱਥਾਂ 'ਚ ਸੇਫ ਹੈ। ਬਾਕੀਆਂ ਦੇ ਸਾਰਿਆਂ ਨੇ ਉੱਥੋਂ ਹੁਕਮ ਲੈਣਾ ਹੁੰਦਾ ਦਿੱਲੀਓਂ। ਇਸ ਕਰਕੇ ਇਹ ਆਪਣੀ ਪਾਰਟੀ ਹੈ, ਜੋ ਸਾਡੇ ਘਰ ਦੀ ਸਾਨੂੰ ਇੰਟਰਸਟ ਹੈ ਉਹ ਦੂਜੇ ਨੂੰ ਨਹੀਂ ਹੋ ਸਕਦਾ, ਉਹ ਦਿੱਲੀ ਵਾਲਿਆਂ ਨੂੰ ਨਹੀਂ ਹੋ ਸਕਦਾ।
सुखबीर जी, एक सवाल है आपसे, एक अलग सवाल है कि अ, बड़ी आम आदमी की चर्चा हो रही है, चन्नी साहब भी उतर गए कि मैंने ये किया वो किया, लेकिन आप भी लंबे वक्त तक डिप्टी सीएम रहे पंजाब के, अ, सीनियर बादल साहब सीएम रहे।
ਹਾਂਜੀ
हेलीकॉप्टर का इस्तेमाल अगर एक जिले में आप चले जाएं तो क्या पंद्रह किलोमीटर के लिए भी हेलीकॉप्टर का इस्तेमाल होता हो सरकारी? हमने पहली बार देखा है इतना बेतहाशा इस्तेमाल वो कर रहे हैं। चंडीगढ़ से खरड़ के अपने घर जाना हो तो हेलीकॉप्टर से जाते हैं। तो आप आप कैसे देखते हैं इस पे कि एक सीएम इस तरह से?
ਐਕਚੁਅਲੀ ਇਹਨੂੰ ਉਮੀਦ ਨਹੀਂ ਸੀ ਕਿ ਉਹ ਸੀਐਮ ਬਣੂਗਾ। ਹੁਣ ਉਹ ਦਿਨ ਜਿਹੜੇ ਰਹਿ ਗਏ ਨਾ ਪੱਚੀ, ਉਹ ਤਾਂ ਮੈਨੂੰ ਲੱਗਦਾ ਰਾਤ ਨੂੰ ਵੀ ਕਹਿੰਦਾ ਤੇਲ ਟੈਂਕੀ ਫੁੱਲ ਕਰ ਲਾ, ਉੱਤੇ ਜਾ ਕੇ ਆਪਾਂ ਹੁਣ ਸੌਂਨੇ ਆ ਹੈਲੀਕਾਪਟਰ ਤੇ ਸੌਂਨੇ ਆ।
ਦੇਖੋ ਜੀ, ਤੁਸੀਂ ਬੈਂਕ ਦੀ ਗਾਰੰਟੀ ਦਿੱਤੀ ਆ, ਸਟੂਡੈਂਟ ਜਿਹੜੇ ਬਾਹਰ ਪੜਨ ਜਾਣਗੇ, ਤੁਸੀਂ ਸਟੇਟ ਜੇ ਸਾਡੀ ਸਰਕਾਰ ਬਣ ਗਈ ਅਸੀਂ ਗਾਰੰਟੀ ਦੇਵਾਂਗੇ।
ਹਾਂ, ਗਰੰਟੀ ਨਹੀਂ, ਅਸੀਂ ਸਟੂਡੈਂਟ ਕਾਰਡ।
ਨੇ ਸਟੂਡੈਂਟ ਕਾਰਡ ਉਹਨਾਂ ਨੂੰ ਜਿਹੜਾ ਲੋਨ ਲੋਨ ਜਿਹੜਾ ਮਿਲੇਗਾ ਉਹਦਾ ਬਕਾਇਦਾ ਤੌਰ ਤੇ ਸਰਕਾਰ ਗਾਰੰਟੀ ਲਏਗੀ। ਤੇ ਉਹਨਾਂ ਨੇ ਦੋ ਕਦਮ ਤੁਹਾਡੇ ਤੋਂ ਅੱਗੇ ਆ, ਕੇਜਰੀਵਾਲ ਨੇ ਐਲਾਨ ਕੀਤਾ ਵੀ ਸਰਕਾਰ ਖਰਚਾ ਝੱਲੂਗੀ। ਕੀ ਇਹ ਪੰਜਾਬ ਤੇ ਬੋਝ ਨਹੀਂ ਹੈਗਾ ਜੀ ਇਸ ਤਰ੍ਹਾਂ ਦਾ?
ਨਹੀਂ ਨਹੀਂ, ਅਸੀਂ ਅਸੀਂ ਕੀ ਕੀਤਾ, ਤੁਸੀਂ ਦੇਖਿਆ ਹੋਣਾ ਕਿ ਜੋ ਜੋ ਮੈਂ ਕਿਹਾ ਬੜੇ ਸੋਚ ਸਮਝ ਕੇ, ਬੜੀ ਪਲੈਨਿੰਗ ਨਾਲ, ਜੋ ਪ੍ਰੈਕਟੀਕਲ ਹੈ। ਅਸੀਂ ਕਿਹਾ ਕਿ ਅਸੀਂ ਪੰਜ ਸੌ ਕਰੋੜ ਜਾਂ ਹਜ਼ਾਰ ਕਰੋੜ ਦੀ ਲਿਮਿਟ ਲਵਾਂਗੇ ਬੈਂਕ ਤੋਂ। ਉਹ ਲਿਮਿਟ ਤੇ ਅਸੀਂ ਜਿਹੜੇ ਸਟੂਡੈਂਟ ਪੜ੍ਹਨਾ ਚਾਹਣ ਉਹਨਾਂ ਦਾ ਸਟੂਡੈਂਟ ਕਾਰਡ ਬਣਾਵਾਂਗੇ। ਉਸ ਲਿਮਿਟ ਦੀ ਗਾਰੰਟੀ ਸਾਡੀ ਤੇ ਵਿਆਜ ਅਸੀਂ ਭਰਾਂਗੇ,
ਇੱਕ ਕਾਰਪਸ ਕ੍ਰੀਏਟ
ਇਹ ਕਾਰਪਸ ਕ੍ਰੀਏਟ ਕਰਕੇ। ਤੇ ਉਹਦੇ ਨਾਲ ਕੀ ਹੋਊਗਾ, ਜਦੋਂ ਨੌਕਰੀ ਉਹਨੂੰ ਮਿਲ ਜੂਗੀ ਬੜੀ, ਉਹਦੇ ਬਾਅਦ ਪੰਦਰਾਂ ਸਾਲ ਚ ਉਹ ਲਾਹ ਦੇਣਗੇ। ਅਸੀਂ ਬੜੇ ਪ੍ਰੈਕਟੀਕਲ ਸੋਲੂਸ਼ਨ। ਆ ਤਾਂ ਆ ਆਉਂਦਾ ਹੈ, ਕਹਿੰਦਾ ਜੀ ਮੈਂ ਹਰ ਔਰਤ ਨੂੰ ਉਹ ਮੈਂ ਹਜ਼ਾਰ ਰੁਪਇਆ ਦਊਂਗਾ। ਓਸਵਾਲ ਦੀ ਘਰ ਵਾਲੀ ਨੂੰ ਵੀ ਮਿਲੂਗਾ, ਓਸਵਾਲ ਦੀ ਬੇਟੀ ਵੀ ਨੂੰ ਮਿਲੂਗਾ, ਹੀਰੋ ਹੋਂਡਾ ਦੇ ਮਾਲਕ ਨੂੰ ਮਿਲੂਗਾ, ਸੋਨਾਲੀਕਾ ਦੀ ਘਰ ਵਾਲੀ ਨੂੰ ਮਿਲੂਗਾ, ਸਾਰਿਆਂ ਦੇ ਮਿਲੂਗਾ। ਤੁਸੀਂ ਕਿਆ ਪ੍ਰੈਕਟੀਕਲ ਗੱਲ ਹੈ?
ਗੋਆ 'ਚ ਢਾਈ ਹਜ਼ਾਰ ਕਿਹਾ।
ਨਹੀਂ, ਉੱਥੇ ਢਾਈ ਹਜ਼ਾਰ ਕੇ ਹੈ, ਕਿਤੇ ਢਾਈ ਹਜ਼ਾਰ, ਕਿਤੇ ਕੁਛ ਕਰਿਆ। ਹੁਣ ਪ੍ਰੈਕਟੀਕਲੀ ਗੱਲ ਕੀ ਹੈ? ਅਸੀਂ ਕਿਹਾ ਆਟਾ ਦਾਲ ਦੇ ਕਾਰਡ ਜਿਹੜੇ ਗਰੀਬ ਹੈ, ਮੇਰੇ ਸਾਡੇ 'ਚ ਬੜਾ ਪ੍ਰੈਕਟੀਕਲੀ ਫਰਕ ਹੈ। ਅਸੀਂ ਇੰਨਾ ਮੰਗੂ, ਅਸੀਂ ਤਾਂ ਰਹਿਣਾ ਇੱਥੇ ਹੈ। ਇਹਨੇ ਤਾਂ ਦੁਕਾਨ, ਮੈਂ ਤੁਹਾਨੂੰ ਅੱਜ ਗਰੰਟੀ ਦਿੰਦਾ, ਇਹਨੇ ਆਪਣੀ ਦੁਕਾਨ ਆਮ ਆਦਮੀ ਪਾਰਟੀ ਦੀ ਬੰਦ ਕਰਕੇ ਇਸ ਇਲੈਕਸ਼ਨ ਤੋਂ ਬਾਅਦ ਚਲੇ ਜਾਣਾ, ਕਿਉਂਕਿ ਇਹ ਦੂਜੀ ਵਾਰ ਫੇਲ ਨਹੀਂ ਹੋਣਾ ਹੁੰਦਾ। ਇਹਨੇ ਇੱਥੇ ਦਾ ਦਾਅ ਲੱਗਣਾ ਨਹੀਂ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਇਹਨਾਂ ਦੇ ਦਸ ਸੀਟਾਂ ਵੀ ਨਹੀਂ ਆਉਂਦੀਆਂ, ਛੇ ਪੰਜ। ਮੈਂ ਰਾਹ 'ਚ ਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਪੰਜ ਛੇ, ਉਹੀ ਮੈਂ ਹਲੇ ਕਹਿੰਦੇ ਸ਼ਾਇਦ ਆ ਜਾਣ। ਜੈ ਜੀ ਹਾਲਾਤ ਇਹਨਾਂ ਦੀ ਹੈ, ਕਿਉਂਕਿ ਅੱਜ ਆਮ ਆਦਮੀ ਪਾਰਟੀ ਇਕੱਲੇ ਝੂਠ ਤੇ ਪਲੰਦੇ ਤੇ ਹੈ। ਉਹਨੂੰ ਕੋਈ ਉਹਨੂੰ ਕਹਿੰਦਾ ਕੁਛ ਮਰਜ਼ੀ ਕਰ ਲਓ, ਮੈਂ ਝੂਠ ਬੋਲੀ ਜਾਣਾ।
ਤੁਹਾਡੇ ਪਿੱਛੇ ਪਿੱਛੇ ਹੀ ਕਿਉਂ ਆਮ ਆਦਮੀ ਪਾਰਟੀ?
चंडीगढ़ में नगर निगम सुखबीर जी, चंडीगढ़ नगर निगम के चुनाव है, आपका बी एस पी के साथ अलायंस है पंजाब में, क्या यहाँ पर भी आप?
हाँ, है, अलायंस है, हमने जॉइंटली हम इलेक्शन लड़ रहे हैं।
चंडीगढ़ में भी?
हाँ जी।
और क्या इसे पंजाब के चुनाव से पहले सेमीफाइनल के तौर पर देखते हैं आप?
नहीं, मैं क्योंकि ये हम हम ये पहली बार हम आपने बोला, पहले भी हम एक सीट लड़ते होते थे, सो हम we are entering first time in a big way.
नहीं, बी जे पी सर, बहुत बड़े बड़े अमित शाह वहां पर आएंगे, जे पी नड्डा साहब आ रहे हैं।
सारे स्टार प्रचारक यहाँ पे उतार रहे हैं।
बहुत बढ़िया बात है यार, रौनक लगेगी यहाँ।
ਸੁਖਬੀਰ ਜੀ, ਲਗਾਤਾਰ ਹੀ ਜਿਹੜੀ ਆਮ ਆਮ ਆਦਮੀ ਪਾਰਟੀ, ਜਿਵੇਂ ਤੁਸੀਂ ਮੈਨੀਫੈਸਟੋ ਦੇ ਵਿੱਚ ਗੱਲਾਂ ਲੈ ਕੇ ਆ ਰਹੇ ਹੋ, ਮੰਦਰ ਜਾ ਰਹੇ ਹੋ, ਪਿੱਛੇ ਪਿੱਛੇ ਤੁਹਾਡੇ ਵੀ ਚੱਲ ਰਹੇ ਨੇ ਉਹ।
ਉਹ ਹੁਣ ਦੱਸਾਂ ਕੀ ਹੈ, ਉਹ ਨਕਲ ਮਾਰਨ ਦਾ ਬੜਾ ਅਹ, ਇਸ ਦਾ ਇੱਕ ਉਹ- ਤੁਸੀਂ ਉਹਨਾਂ ਦਾ ਮੈਨੀਫੈਸਟੋ ਦੇਖ ਲਓ, ਜੋ ਮੈਂ ਕਹਿ ਰਿਹਾ ਉਹਨੂੰ ਦੂਜੀ ਸ਼ੇਪ ਦੇ ਕੇ ਕਰ ਰਿਹਾ, ਕੋਈ ਸੋਚਿਆ ਤਾਂ ਹੈ ਨਹੀਂ।
ਦਿੱਲੀ 'ਚ ਲਾਗੂ ਨਹੀਂ ਕਰਦੇ।
ਅੱਛਾ, ਮੈਂ ਆਮ ਆਦਮੀ ਨੂੰ ਕਹਿਣਾ ਚਾਹਣਾ, ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਨਾ ਚਾਹਣਾ, ਜਿਹੜਾ ਗਰੰਟੀ ਉਹ ਆਮ ਕੇਜਰੀਵਾਲ ਦੇ, ਉਹ ਤਾਂ ਦੇ ਪਹਿਲੇ ਦਿੱਲੀ 'ਚ ਲਾਗੂ ਕਰਕੇ ਆਏ, ਜਿੱਥੋਂ ਦਾ ਮੁੱਖ ਮੰਤਰੀ ਹੈ। ਜੇ ਦਿੱਲੀ 'ਚ ਲਾਗੂ ਨਹੀਂ ਕਰਦਾ, ਇਹਦਾ ਮਤਲਬ ਗਰੰਟੀ ਨਹੀਂ ਹੈ। ਸੋ ਇਸ ਕਰਕੇ ਜੇ ਪੰਜਾਬ ਨੂੰ ਕੁਝ ਦੇਣਾ ਹੈ, ਗਰੰਟੀ ਕਰਨੀ ਹੈ, ਤੇ ਦਿੱਲੀ ਜਾ ਕਰੀ ਹੈ।
ਸੁਖਬੀਰ ਜੀ, ਜਿਵੇਂ ਛੋਟੇਪੁਰ ਸਾਹਿਬ ਨੇ ਕਿਹਾ ਵੀ ਜਿਵੇਂ ਜਦੋਂ ਅਹ, ਭੀੜ ਪੈਂਦੀ ਆ, ਉਦੋਂ ਆਪਣਿਆਂ ਨੂੰ ਸਾਰੇ ਆਪਾਂ ਇਕੱਠੇ ਕਰ ਲੈਣਾ ਚਾਹੀਦਾ। ਇਹਨਾਂ ਨੇ ਕਿਹਾ ਜਿਹੜੇ ਰੁੱਸ ਕੇ ਗਏ ਆ, ਅਸੀਂ ਉਹਨਾਂ ਨੂੰ ਮਨਾਉਣ ਲਈ ਤੁਹਾਨੂੰ ਅਪੀਲ ਕਰਨਗੇ। ਕੀ ਪਹਿਲਾਂ ਤੁਸੀਂ ਕਿਹਦੇ ਕੋਲ ਜਾਓਗੇ ਜਿਹੜੇ ਤੁਹਾਡੇ ਅਹ, ਪਾਰਟੀ?
ਮੈਂ ਤਾਂ ਜੀ ਲਗਾਤਾਰ, ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਦਾ, ਦੇਖੋ, ਤੁਹਾਡੀ ਆਪਣੀ ਪੰਜਾਬ ਦੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਸਾਰੀਆਂ ਦੂਜੀਆਂ ਬਾਹਰ ਦੀਆਂ, ਦੂਜੀਆਂ ਕਿਸੇ ਦਾ ਇੰਟਰਸਟ ਪੰਜਾਬ 'ਚ ਨਹੀਂ। ਜਦੋਂ ਮੌਕਾ ਆਇਆ ਸੈਂਟਰ ਤੇ ਪੰਜਾਬ ਵਿੱਚ ਕੋਈ ਕਿਸੇ ਚੀਜ਼ 'ਚ ਗੱਲ ਭਿੜੀ, ਉਹਨਾਂ ਨੇ ਦਿੱਲੀ ਦੀ ਗੱਲ ਕਰਨੀ ਹੈ ਉਹ ਪਾਰਟੀਆਂ ਨੇ। ਤੁਹਾਡੇ ਸਾਹਮਣੇ ਕਿਸਾਨ ਅੰਦੋਲਨ ਹੈ, ਬੀਜੇਪੀ ਦੇ ਪੰਜਾਬ ਦੇ ਲੀਡਰ ਦੀ ਹਿੰਮਤ ਨਹੀਂ ਹੋਈ ਕਿ ਸੈਂਟਰ ਨੂੰ ਕਹਿਣਾ ਕਿ ਆਪਣੇ ਕਾਗਜ਼ ਵਾਪਸ, ਕਾਨੂੰਨ ਵਾਪਸ ਕਰ ਲੈਣ। ਜਦੋਂ ਉਹਨਾਂ ਦਾ ਮੂਡ ਬਣਿਆ, ਉਦੋਂ ਫੈਸਲਾ ਹੋਇਆ। ਉਵੇਂ ਕਾਂਗਰਸ ਹੈ, ਉਵੇਂ ਆਮ ਆਦਮੀ ਪਾਰਟੀ ਹੈ। ਸੋ ਇਸ ਕਰਕੇ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਕੱਲੀ ਸਾਰਿਆਂ ਚੋਂ, ਜੋ ਤੁਹਾਡੇ ਵਾਸਤੇ ਮਰਨ ਵਾਸਤੇ ਜਾਂ ਇਤਿਹਾਸ ਗਵਾਹ ਹੈ, ਸਾਰੀਆਂ ਕੁਰਬਾਨੀਆਂ ਦਿੱਤੀਆਂ ਤੇ ਦਿੰਦੀ ਰਹੂਗੀ। ਅਸੀਂ ਜਿਉਣਾ ਮਰਨਾ ਇੱਥੇ, ਰਹਿਣਾ ਇੱਥੇ ਹੈ।
सुखबीर जी, ये
दस लोगों को, अपने ही नेताओं, मंत्रियों के बेटों को, अ, दामादों को नौकरी दी है, घर घर रोजगार का कोई मतलब आप देखते हैं लिस्ट आप?
ਮੈਂ ਹੈਰਾਨ ਹੈ, ਤੁਸੀਂ ਹੈਰਾਨ ਰਹਿ ਜਾਓ ਕਿ ਇਹਨੇ ਨੌਕਰੀਆਂ ਕਿਹਨੂੰ ਦਿੱਤੀਆਂ। ਰਵਨੀਤ ਬਿੱਟੂ ਦੇ ਭਰਾ ਨੂੰ ਡੀਐਸਪੀ, ਗੁਰਪ੍ਰੀਤ ਕਾਂਗੜ ਦੇ ਜਵਾਈ ਨੂੰ ਈਟੀਓ, ਰਾਕੇਸ਼ ਪਾਂਡੇ ਦੇ ਮੁੰਡੇ ਨੂੰ ਨਾਇਬ ਤਹਿਸੀਲਦਾਰ, ਸੁੱਖੀ ਰੰਧਾਵੇ ਦੇ ਅਹ, ਜਵਾਈ ਨੂੰ ਐਡੀਸ਼ਨਲ ਐਡਵੋਕੇਟ ਜਨਰਲ, ਮਦਨ ਸਿੰਘ ਜਲਾਲਪੁਰ ਦੇ ਸਨ ਇਨ ਲਾ ਨੂੰ ਔਰ ਸਨ ਬੱਚੇ ਨੂੰ ਆਪਣਾ ਡਾਇਰੈਕਟਰ ਐਮਸੇ ਪੀਪੀ ਜਿਹੜਾ ਪੀਐਸਪੀਸੀਐਲ, ਰਜ਼ੀਆ ਸੁਲਤਾਨਾ ਦੀ ਡਾਟਰ ਇਨ ਲਾ ਨੂੰ ਅਹ, ਚ- ਵਕਫ ਬੋਰਡ, ਆ ਜਿਹੜਾ ਅਮਰੀਕ ਸਿੰਘ ਢਿੱਲੋਂ ਦੇ ਅਹ, ਉਹਦੇ ਕ- ਸਨ ਬੇਟੇ ਨੂੰ, ਨਵਜੋਤ ਸਿੰਘ ਸਿੱਧੂ ਦੀ, ਕਰਨ ਸਿੱਧੂ ਦੇ, ਮੈਂ ਕਹਿੰਦਾ ਫਤਿਹ ਜੰਗ ਦੇ ਬੇਟੇ ਨੂੰ ਡੀਐਸਪੀ, ਕੋਈ ਛੱਡਿਆ ਹੀ ਨਹੀਂ। ਇੱਕ ਤੁਸੀਂ ਅੱਜ ਪੰਜਾਬ ਦੇ ਮੁਲਾਜ਼ਮ ਡਾਂਗਾਂ ਖਾ ਰਹੇ ਹੈ, ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਮੈਂ ਪੰਜਾਬ ਦੇ ਮੁਲਾਜ਼ਮ ਭੈਣਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹਣਾ, ਇਹਨਾਂ ਦੇ ਰਹਿ ਗਏ ਵੀਹ ਦਿਨ, ਇਹਨਾਂ ਨੇ ਕੁਝ ਨਹੀਂ ਕਰਨਾ। ਇਹਨਾਂ ਤੋਂ ਡਾਂਗਾਂ ਖਾਣ ਦੀ ਬਜਾਏ ਆਪਾਂ ਘਰੇ ਆਪਣਾ ਘਰੇ ਚੱਲੀਏ। ਸ਼੍ਰੋਮਣੀ ਅਕਾਲੀ ਦਲ ਨੇ ਲਗਾਤਾਰ ਮੁਲਾਜ਼ਮ ਦੀ ਬਾਂਹ ਫੜੀ ਹੈ। ਜਿੰਨੇ ਵੀ ਪੇ ਕਮਿਸ਼ਨ, ਜਿੰਨੀਆਂ ਵੀ ਸਹੂਲਤਾਂ ਉਦੋਂ ਹੀ ਆਈਆਂ ਮੁਲਾਜ਼ਮ ਭਾਈ- ਅਹ ਜਥੇਬੰਦੀਆਂ ਨੂੰ, ਭਾਈਚਾਰੇ ਨੂੰ, ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਸੀ, ਬਾਦਲ ਸਾਹਿਬ ਦੇ ਮੁੱਖ ਮੰਤਰੀ ਸੀ। ਇਸ ਕਰਕੇ ਇਹਨਾਂ ਨੇ ਕੁਛ ਨਹੀਂ ਪੂਰਾ ਕਰਨਾ। ਅਸੀਂ ਜੋ ਮੁਲਾਜ਼ਮ ਦੀ ਅਹ ਮੁਲਾਜ਼ਮ ਜਥੇਬੰਦੀਆਂ ਦੀ ਮੰਗ ਹੈ, ਜੋ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਜਾਂ ਹੋਰ ਕੋਈ ਚੀਜ਼ ਤੁਹਾਨੂੰ ਚਾਹੀਦੀ ਹੈ, ਸਰਕਾਰ ਆਉਣ ਤੇ ਅਸੀਂ ਸਾਰੇ ਪੂਰੀ ਕਰਾਂਗੇ, ਜਿਵੇਂ ਅਸੀਂ ਪਿਛਲੇ ਤੀਹ ਪੱਚੀ ਤੀਹ ਸਾਲਾਂ ਤੋਂ ਪੂਰੇ ਕਰਦੇ ਰਹੇ।
ਬਾਦਲ ਸਾਹਿਬ, ਬਾਦਲ ਸਾਹਿਬ, ਪੁੱਛ ਲੈਣ ਦਿਓ।
एक एक आ, एक बड़ा सीधा सवाल है।
इनका कम
इस समय जो है ना, सबसे ज्यादा रेत माफिया, मतलब एक तरफ अ, आम आदमी पार्टी वाली जाती है, उसके बाद अगले दिन चन्नी साहब पहुंच जाते हैं और रेत के ऊपर सबसे ज्यादा बहस चल रही है।
ਉਹ ਚੰਨੀ ਮੈਂ ਕਰਨ ਗਿਆ, ਮੈਂ ਤੁਹਾਨੂੰ ਪਹਿਲੇ ਦਿਨ ਕਿਹਾ ਸੀ, ਸਭ ਤੋਂ ਵੱਡਾ ਰੇਤ ਮਾਫੀਆ ਚੰਨੀ ਆਪ ਹੈ। ਰੋਪੜ ਡਿਸਟ੍ਰਿਕਟ ਦਾ ਸਾਰਾ ਕੰਟਰੋਲ ਪਿਛਲੇ ਪੰਜ ਸਾਲ ਦਾ ਆਪ ਹੈ। ਜਦੋਂ ਆਮ ਆਦਮੀ ਪਾਰਟੀ ਨੇ ਰੇਡ ਮਾਰੀ, ਠੇਕੇਦਾਰ ਉੱਥੇ ਭੱਜ ਗਏ ਤੇ ਠੇਕੇਦਾਰ ਨੇ ਕਿਹਾ ਚੰਨੀ ਨੂੰ, ਅਸੀਂ ਪੈਸਾ ਨਹੀਂ ਦੇਵਾਂਗੇ, ਤੇ ਉਹ ਉਹਨੂੰ ਹੌਸਲਾ ਦੇਣ ਵਾਸਤੇ ਅਗਲੇ ਦਿਨ ਗਿਆ, ਦੱਸਣ ਵਾਸਤੇ ਕਿ ਨਹੀਂ, ਪੰਜਾਬ ਸਰਕਾਰ ਤੁਹਾਡੇ ਨਾਲ ਹੈ, ਕੱਢ ਲਓ ਰੇਤਾ। ਆਹ ਇਸ ਵਾਸਤੇ ਪੈਸੇ ਵਾਸਤੇ ਉਹ ਗਿਆ ਦੇਣ ਵਾਸਤੇ। ਜਿਹੜਾ ਜਿਹੜਾ ਡੀਸਿਲਟਿੰਗ ਡੀਸਿਲਟਿੰਗ ਦੀ ਪਰਮਿਸ਼ਨ ਦਿਖਾਓ, ਕਹਿੰਦਾ ਡੀਸਿਲਟਿੰਗ ਹੈ। ਤੁਸੀਂ ਉਹਨਾਂ ਐਨਵਾਇਰਮੈਂਟ ਕਲੀਅਰੈਂਸ ਦਿਖਾਓ, ਕਿੱਥੇ ਹੈ? ਇੱਕ ਜਗ੍ਹਾ ਦੀ ਐਨਵਾਇਰਮੈਂਟ ਕਲੀਅਰੈਂਸ ਨਹੀਂ ਹੈ। ਇਸ ਕਰਕੇ ਚੰਨੀ ਮੈਂ ਅੱਛਾ, ਦੋ ਗੱਲ ਤੁਸੀਂ ਨੋਟ ਕਰ ਲਓ, ਚੈੱਕ ਕਰ ਲਓ। ਇੱਕ ਤਾਂ ਰੇਤ ਮਾਫੀਆ, ਇੱਕ ਸਭ ਤੋਂ ਵੱਡਾ ਇਲੀਗਲ ਕੋਲੋਨਾਈਜ਼ਰ ਖਰੜ ਤੋਂ ਲੈ ਕੇ ਅ, ਮੋਹਾਲੀ ਤੱਕ ਚੰਨੀ ਆਪ ਹੈ, ਬਿਗੇਸਟ ਇਲੀਗਲ ਕੋਲੋਨਾਈਜ਼ਰ। ਇਹਦਾ ਜਿਹੜਾ ਬੇਟੇ ਤੋਂ ਲੈ ਕੇ ਇਹਦੇ ਭਰਾ ਹੈ, ਸਾਰਿਆਂ ਨੇ ਸੇਵਾ ਕੇਂਦਰ ਖੋਲ੍ਹ ਲਏ ਪੈਸੇ ਦੇ, ਕੋਈ ਮਰਜ਼ੀ ਲਿਆਓ, ਪੈਸਾ ਦਿਓ ਤੇ ਨਾਲ ਦੇ ਨਾਲ ਕੰਮ ਕਰਾਓ। ਇਹਨਾਂ ਨੇ ਉੱਥੇ ਆਪਣੀ ਦੁਕਾਨਾਂ ਖੋਲ੍ਹੀ ਪਈਆਂ।
ਇਹ ਤੋਂ ਜ਼ਿਆਦਾ ਕਰਪਟ ਕੋਈ ਚੀਫ ਮਿਨਿਸਟਰ ਹੋਣੇ ਦਾ ਪੰਜ ਸਾਲ ਦੀ ਕਮੀ ਜੋ ਕੈਪਟਨ ਸਾਹਿਬ ਨੇ ਪੰਜ ਸਾਲ ਕੀਤਾ, ਦੋ ਮਹੀਨੇ 'ਚ ਪੂਰੀ ਕਰਨਾ ਚਾਹੁੰਦਾ ਹੈ।
ਇੱਕ ਕਹਾਵਤ ਇੱਕ ਕਹਾਵਤ ਚੱਲ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਕਰਨ ਨੂੰ ਲੈ ਕੇ ਸਰਕਾਰ ਨੇ ਪਲੈਨਿੰਗ ਪੂਰੀ ਕਰ ਲਈ ਹੈ ਤੇ ਇਹਨਾਂ ਦੀ ਆਪਸ ਵਿੱਚ ਸੈਟਿੰਗ ਵੀ ਹੋ ਗਈ ਕਿ ਜ਼ਿਆਦਾਤਰ ਅੰਦਰ ਨਹੀਂ ਰੱਖਣਾ।
ਤੁਹਾਡੇ ਤੇ ਹੀ
ਨਹੀਂ, ਪਰ ਮੈਂ ਮੈਂ ਤੁਹਾਨੂੰ ਦੱਸਾਂ, ਉਹ ਮੀਟਿੰਗ ਜਿਹੜੀ ਫਾਰਮ ਹਾਊਸ 'ਚ ਹੋਈ ਸੀ, ਉਹ ਕੇਜਰੀਵਾਲ ਨੂੰ ਅੰਦਰ ਕਰਨ ਵਾਸਤੇ ਹੋਈ ਸੀ। ਇਹ ਯਾਰ ਦਿਮਾਗ, ਮੈਨੂੰ ਤਾਂ ਮੈਨੂੰ ਲੱਗਦਾ ਦੋਨੋਂ ਹੀ ਮੈਂਟਲ ਘਬਰਾਏ ਬੈਠੇ ਆ, ਪੈਰਾਂ ਥੱਲੋਂ ਜ਼ਮੀਨ ਖਿਸਕੀ ਹੈ। ਦੋਨੋਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਡਰ ਰਹੀਆਂ। ਉਹਨਾਂ ਨੇ ਦੇਖਿਆ ਕਿ ਮੈਂ ਦੋ ਮਹੀਨੇ ਦਾ ਲੱਗਿਆ ਪੰਜਾਬ 'ਚ ਵੱਡੇ ਵੱਡੇ ਇਕੱਠ ਹੋ ਰਹੇ ਹੈ, ਜਨਤਾ ਦੀ ਮੂਵਮੈਂਟ ਸ਼ੁਰੂ ਹੋ ਗਈ ਹੈ, ਆ ਹਲੇ ਆਪਣੇ ਘਰ ਦੀ ਲੜਾਈ ਨਹੀਂ ਮੁਕਾ ਸਕੇ ਤੇ ਆਪਣੇ ਆਪ 'ਚ ਲੜੀ ਜਾਂਦੇ ਆ। ਹੁਣ ਇਹਨਾਂ ਇਹ ਜੇ ਬੇਹੁਦਾ ਗੱਲਾਂ ਕਰਦੇ ਆ ਜਿਹਨੂੰ ਕੋਈ ਮੈਂ ਜਵਾਬ ਦੇਣ ਦਾ ਮੈਂ ਸਮਝਿਆ ਕੋਈ ਮਤਲਬ ਹੀ ਨਹੀਂ।
लेकिन आम आदमी बादल साहब बादल साहब लेकिन आम आदमी पार्टी के नेता जो कह रहे हैं कि सुखबीर बादल जो है वो अ, चरणजीत सिंह चन्नी से उनकी मुलाकात हुई है, फ्रेंडली मैच जो है वो शिरोमणि अकाली दल और कांग्रेस के।
ਪਹਿਲੇ ਸ- ਬਾਦਲ ਪਰਿਵਾਰ ਦਾ ਪ੍ਰ- ਚ- ਅਹ ਕਿਹਦਾ ਨਾਂ ਸੀ ਫਰੈਂਡ? ਕੈਪਟਨ ਨਾਲ ਸੀ, ਹੁਣ ਚੰਨੀ ਨਾਲ ਸੀ, ਕੇਜਰੀਵਾਲ ਨਾਲ ਵੀ ਹੈਗਾ ਕਿ ਨਹੀਂ? ਕਾਂਗਰਸ ਵਾਲੇ ਕਹਿਣਗੇ ਹੁਣ ਸਾਰਾ ਕੁਝ ਹੀ ਬਾਦਲ ਪਰਿਵਾਰ ਤੇ ਕਿਉਂ ਆਉਂਦਾ ਹੈ? ਕਿਉਂਕਿ ਡਰਦੇ ਹੀ ਇੱਥੋਂ ਹੈ। Thank you, thank you. Chhotepur ਸਾਹਿਬ ਤੁਹਾਨੂੰ ਆਪ ਪਰਸਨਲ ਇੰਟਰਵਿਊ ਕਰ ਦੇਣਗੇ ਸਾਰੇ ਜਿਹਨੇ ਲੈਣੀ ਹੈ। ਆ ਜਾ ਨਾਲ ਜਿਹੜਾ ਸਰੋਪੇ
ਲਾਲੀ ਆ ਚੰਨੀ, ਅਰੇ ਚੰਨੀ ਆਓ, ਲਾਲੀ ਆਓ, ਲਾਲੀ।
ਆ ਜਾਓ, ਆ ਜਾਓ।
ਇਹ ਹੁਸ਼ਿਆਰਪੁਰ ਤੋਂ ਜੀ। ਇਹ ਤਿੰਨੇ ਧਰਮੀ ਫੌਜੀ ਆ ਜੀ, ਇਹ ਤਿੰਨੇ ਧਰਮੀ ਫੌਜੀ ਆ ਜਿਹੜਾ ਦਾਦਾ ਸਾਲ ਕੈਦ ਕੱਟ ਕੇ ਆਏ ਆ। ਆਹ ਮਗਰਲਾ ਵੀ, ਆਹ ਤੀਜਾ ਵੀ, ਆਹ ਤੀਜਾ ਵੀ, ਆਹ ਤੀਜਾ। ਬਾਕੀ ਨੂੰ ਹੀ ਦੇ ਦਿੰਦੇ ਆ, ਬਾਕੀ ਨੂੰ ਹੀ ਆ ਜਾ।
ਤੁਸੀਂ ਦੇ ਦੇ, ਮੈਂ ਮੈਂ ਫਿਰ ਪਿੰਡ ਨਿਕਲਣਾ। ਬੈਂਸ ਸਾਹਿਬ, ਚਲੋ ਆ ਗਏ ਜੀ, ਆ ਗਏ।